ਸੁਣਨ ਦੇ ਵਿੱਚ ਆਇਆ ਵੀ ਜਿਵੇਂ ਰੋਸ਼ੀਆਂ ਝੋਟੀਆਂ ਹੁੰਦੀਆਂ, ਦੁੱਧ ਨੂੰ ਚੰਗੀਆਂ ਹੁੰਦੀਆਂ ਗੀਆਂ। ਤੇ ਇਹ ਕਿਹੜੇ ਸੀਮਨ ਦੀ ਆਪ?
ਇਹ ਚੌਦਾਂ ਦਸ ਸੱਤਰ ਦੀ ਹੈ।
ਚੌਦਾਂ ਸੱਤਰ ਦਸ ਦੀ ਆਪ ਆ ਇਹ।
ਹਾਂ, ਉਹ ਇੰਨੀ ਸਮੀ ਵੀ ਨਹੀਂ ਸੀ, ਐਤਕੀ ਸਮੀ ਵੀ ਹੈ, ਦੁੱਧ ਫੁੱਲ ਦੇਊ।
ਠੀਕ ਆ, ਠੀਕ ਆ, ਜਾਣੀ ਜ਼ਿਆਦਾ ਚੰਗੀ ਹੈਗੀ, ਐ ਝੋਟਿਆਂ ਵਰਗੀ ਪਈ ਆ। ਤੇ ਬਾਕੀ ਅੱਛਾ, ਲੰਮਾ ਸਮਾਂ ਦੁੱਧ ਦਿੱਤਾ ਜਾਣੀ।
ਮਹੀਨੇ ਚ ਛੱਡੀ ਹੈ ਜਦ ਲੰਮਾ ਸਮਾਂ ਦੁੱਧ ਦਿੱਤਾ ਵਾ। ਹਾਂ,
ਠੀਕ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਦੋ ਝੋਟੀਆਂ ਦੇਖ ਰਹੇ ਹੋ, ਇਹ ਦੋਵੇਂ ਵਿਕਾਊ ਆ। ਇੱਕ ਨੇ ਪਹਿਲਾ ਸੂਆ ਸੂਣਾ ਤੇ ਇੱਕ ਨੇ ਦੂਜਾ ਸੂਆ ਸੂਣਾ, ਤੇ ਦੋਵੇਂ ਵਧੀਆ ਚੰਗੀਆਂ ਸਭੀਆਂ ਪਲੀਆਂ ਗਈਆਂ। ਤੇ ਜਿਹੜੀ ਤੁਸੀਂ ਇੱਧਰ ਸਾਹਮਣੇ ਦੇਖ ਰਹੇ ਹੋ, ਇਹ ਰੋਸ਼ੇਪਣ ਚ ਆ, ਇਹਨੇ ਪਹਿਲਾ ਸੂਆ ਸੂਣਾ। ਦੰਦੋਂ ਦੇਖੀ ਨਹੀਂ, ਅੰਦਾਜ਼ਾ ਵੀ ਚਾਰ ਕੁ ਦੰਦ ਹੋ ਸਕਦੀ ਹੈਗੀ। ਤੇ ਜਿਹੜੀ ਦੂਜੀ ਆ, ਉਹਨੇ ਦੂਜੇ ਸੂਏ ਸੂਣਾ, ਤੇ ਉਹਦਾ ਵੀ ਦੰਦ ਹਜੇ ਕਨਫਰਮ ਨਹੀਂ ਵੀ, ਤਕਰੀਬਨ ਛੇ ਕੁ ਦੰਦ ਹੋ ਸਕਦੀ ਆ ਤੇ ਬਾਕੀ ਵੱਧ ਵੀ ਹੋ ਸਕਦੀ ਆ। ਤੇ ਉਹ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੇ ਤੁਸੀਂ ਆ ਕੇ ਵੀ ਦੇਖ ਲਿਓ ਤੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਬਾਕੀ ਵਪਾਰ ਦਾ ਕੋਈ ਕੰਮ ਨਹੀਂ ਹੈਗਾ, ਆਮ ਜਿਵੇਂ ਘਰੇਲੂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ ਹੈ ਨਾ, ਉੱਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਤੇ ਇੱਧਰ ਇੱਕ ਕੱਟੀ ਆ, ਤਿੰਨ ਕੁ ਪਸ਼ੂ ਆਗੇ, ਤੇ ਬਾਕੀ ਬਾਈ ਦਾ ਗਾਵਾਂ ਦਾ ਕੰਮ ਆਗਾ। ਤੇ ਇਹ ਦੋਵੇਂ ਸੇਲ ਕਰਨੀਆਂ ਗੀਆਂ। ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਿਓ। ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ, ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆ ਜਾਓ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਹਾਂ ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਗੁਰਪ੍ਰੀਤ ਸਿੰਘ ਹੈ ਜੀ।
ਠੀਕ ਹੈ। ਤੇ ਜਿਹੜੇ ਆਪਾਂ ਬਾਈ ਇਹ ਦੋਵੇਂ ਮੱਝਾਂ ਵੇਚਣ ਲੱਗੇ ਆ, ਝੋਟੀਆਂ ਹਨਾ, ਤੇ ਆਪਣੀਆਂ ਘਰ ਦੀਆਂ ਹੀ ਆ ਹਨਾ?
ਹਾਂਜੀ। ਹਾਂ ਹਾਂ, ਘਰ ਦੀਆਂ ਜੀ।
ਠੀਕ ਆ। ਤੇ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ?
ਨਹੀਂ, ਵਪਾਰ ਦਾ ਕੰਮ ਨਹੀਂ ਆਪਣਾ।
ਠੀਕ ਹੈ। ਤੇ ਆਪਾਂ ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਗੇ। ਜਿਹੜੀ ਇਹ ਝੋਟੀ ਆ, ਇਹਨੇ ਕਿਹੜਾ ਸੂਆ ਸੂਣਾ?
ਇਹਨੇ ਦੂਜਾ ਸੂਆ ਸੂਣਾ ਜੀ।
ਅੱਛਾ, ਇਹਨੇ ਦੂਜਾ ਸੂਆ ਸੂਣਾ।
ਹਾਂ,
ਠੀਕ ਆ। ਕਿੰਨੇ ਦਿਨ ਬਾਕੀ ਹੈਗੇ?
ਇਹਦੇ ਅੱਠ ਤਰੀਕ ਨੂੰ ਦਿਨ ਬਾਕੀ ਪੂਰੇ ਹੋ ਜਾਣੇ ਆ ਤੇ ਉਹ ਉੱਤੇ ਵੀ ਲਊਗੀ ਹਜੇ ਪੰਜ ਚਾਰ ਦਿਨ, ਦਸ ਦਿਨ ਲੈ ਜਾਣਗੇ।
ਮਤਲਬ ਕਿ ਦਸ ਦਿਨ ਲੈ ਜੂ ਹਨਾ?
ਹਾਂਜੀ
ਠੀਕ ਆ। ਅੱਜ ਆਪਾਂ ਚਾਰ ਤਰੀਕ ਨੂੰ ਵੀਡੀਓ ਬਣਾ ਰਹੇ ਹੈਗੇ।
ਹਾਂਜੀ।
ਠੀਕ ਆ। ਤੇ ਇਹ ਕਿਹੜੇ ਸੀਮਨ ਦੀ ਆਪ?
ਇਹ ਚੌਦਾਂ ਦਸ ਸੱਤਰ ਦੀ ਹੈ।
ਚੌਦਾਂ ਸੱਤਰ ਦਸ ਦੀ ਆਪ ਆ ਇਹ।
ਹਾਂ
ਠੀਕ ਆ। ਤੇ ਪਹਿਲਾਂ ਵਾਲੇ ਸੂਏ ਆਪਣੇ ਕੋਲੇ ਹੀ ਸੀਗੀ?
ਹਾਂ ਹਾਂ ਹਾਂ।
ਕਿੰਨਾ ਦੁੱਧ ਦਿੱਤਾਗਾ?
ਬਾਰਾਂ ਕਿਲੋ ਦਿੱਤਾ ਪਹਿਲੇ ਸੂਏ।
ਬਾਰਾਂ ਕਿਲੋ ਪਹਿਲੇ ਸੂਏ ਦਿੱਤਾ।
ਹਾਂ, ਉਦੋਂ ਇੰਨੀ ਸਮੀ ਵੀ ਨਹੀਂ ਸੀ, ਐਤਕੀ ਸਮੀ ਵੀ ਹੈ, ਦੁੱਧ ਫੁੱਲ ਦੇਊ।
ਠੀਕ ਆ। ਜਾਣੀ ਉਦੋਂ ਉਨੀ ਸੰਭੀ ਨਹੀਂ ਸੀ, ਜਾਣੀ ਫੇਰ ਵੀ ਬਾਰਾਂ ਦੇਤਾ ਸੀ ਹਨਾ।
ਹਾਂ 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 ਹਾਂ
ਐਤਕੀ ਤਾਂ ਫਿਰ ਚੰਗੀ ਸੰਭੀ ਆ ਹਨਾ, ਤੇ ਫਿਰ ਉਮੀਦ ਚੰਗੇ ਤੇ ਕੋਈ ਐਤਕੀ ਤਾਂ ਹਨਾ।
ਹਾਂ ਹਾਂ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਕੁਝ ਪਤਾ?
ਨਹੀਂ, ਉਹਦਾ ਨਹੀਂ ਕੋਈ ਪਤਾ ਯਾਰ।
ਸੀਮਨ ਦਾ ਪਤਾ ਨਹੀਂਗਾ?
ਹਾਂ, ਆਪਾਂ ਸਾਂਭ ਕੇ ਨਹੀਂ ਰੱਖਿਆ, ਪਰ ਆ ਇਹ ਵੀ ਸੀਵਣੀ ਆ, ਠੀਕ ਹੈ ਜੀ।
ਊਂ ਟੀਕੇ ਹੀ ਭਰਾਏ ਵੇ, ਜਾਣੀ ਚੰਗੇ ਹੀ ਭਰੇ ਹੋਣਗੇ ਹਨਾ?
ਹਾਂ ਹਾਂ, ਚੰਗੇ ਭਰੇ ਵੇ ਆ।
ਠੀਕ ਹੈ, ਵੀ ਜਾਣੀ ਆਪਾਂ ਸਟਰਾ ਨਹੀਂ ਸਾਂਭਿਆ।
ਹਾਂ ਹਾਂ।
ਠੀਕ ਹੈ। ਤੇ ਊਂ ਕਿਵੇਂ ਰਹੀ ਆ ਚੋਣ ਚਾਣ ਚ?
ਚੋਣ ਚੋਣ ਚ ਪੂਰੀ ਚੰਗੀ ਆ, ਅੱਠਵੇਂ ਮਹੀਨੇ ਚ ਛੱਡੀ ਆ ਜਦ।
ਅੱਛਾ, ਲੰਮਾ ਸਮਾਂ ਦੁੱਧ ਦਿੱਤਾ ਜਾਣੀ।
ਲੰਮਾ ਸਮਾਂ ਦੁੱਧ ਦਿੱਤਾ ਵਾ, ਹਾਂ।
ਠੀਕ ਹੈ। ਤੇ ਊਂ ਥਣਾ ਥੁਣਾ ਨੂੰ ਕਿਵੇਂ ਆ?
ਓਕੇ ਆ ਬਾਈ ਜਮੀ।
ਜਮਾ ਸਹੀ ਆ?
ਹਾਂ ਹਾਂ।
ਤੇ ਚੋਣ ਚ ਠੰਡੀ ਸੀਲ ਰਹੀ ਆ?
ਹਾਂ ਹਾਂ ਹਾਂ।
ਠੀਕ ਹੈ। ਤੇ ਆਪਾਂ ਮੁੱਲ ਇਹਦਾ ਕਿੰਨਾ ਕਰਦੇ ਆ?
ਮੁੱਲ ਫੋਨ ਤੇ ਹੀ ਕਰ ਦਿਆਂਗੇ ਬਾਈ।
ਅੱਛਾ, ਮੁੱਲ ਫੋਨ ਤੇ ਹੋ ਜਾਊਗਾ।
ਹਾਂ ਹਾਂ ਹਾਂ।
ਠੀਕ ਹੈ। ਤੇ ਦੋਸਤੋ ਮੁੱਲ ਫੋਨ ਤੇ ਹੋ ਜਾਊਗਾ। ਚੌਦਾਂ ਸੱਤਰ ਦਸ ਦੀ ਇਹ ਆਪ ਆ ਗਈ ਤੇ ਬਾਈਆਂ ਦੇ ਘਰ ਦੀ ਜੰਪ ਵਾਲਾ ਗਈ, ਤੇ ਚੰਗਾ ਸੀਮਨ ਇਹਦੇ ਲੱਗਿਆ ਵਾ, ਪਰ ਉਹ ਰਿਕਾਰਡ ਨਹੀਂ ਸਾਂਭਿਆ ਗਾ। ਤੇ ਬਾਕੀ ਸੰਭੀ ਬੜੀ ਚੰਗੀ ਐ ਐਤਕੀ, ਤੇ ਦੁੱਧ ਚੰਗੇ ਦੀ ਉਮੀਦ ਆ ਗਈ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਤੇ ਆਪਦੀ ਤਸੱਲੀ ਦੇ ਨਾਲ ਖਰੀਦਣੀ ਆ। ਸਿੰਗਾਂ ਦੀ ਕੁਆਲਿਟੀ ਸੋਹਣੀ ਆ, ਕੁੰਡੇ ਸਿੰਗ ਆ। ਬਾਕੀ ਨਾੜ ਨਾੜਾਂ ਨੂੜਾਂ ਬਹੁਤ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ ਤੇ ਖੋਲ ਕੇ ਗੇੜਾ ਦਵਾ ਦੀ। ਵਧੀਆ ਰਾਜੀ ਹੈਗੀ। ਬਾਕੀ ਥਣ ਬਹੁਤ ਚੰਗੇ ਆ। ਬਾਕੀ ਹਜੇ ਚਾਰ ਪੰਜ ਦਿਨ ਤਾਂ ਦਿਨ ਪੂਰੇ ਹੋਣ 'ਚ ਪਏ ਆ ਤੇ ਕੁਛ ਦਿਨ ਉੱਤੇ ਲਈ, ਤਕਰੀਬਨ ਦਸ ਕੁ ਦਿਨ ਤਾਂ ਲਈ ਜਾਊ। ਭਾਰੀ ਬਹੁਤ ਆ, ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੋਂ ਦੇਖ ਸਕਦੇ ਹੋ। ਪਿੱਠ ਪੂੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈਗੀ, ਐਂ ਝੋਟਿਆਂ ਵਰਗੀ ਪਈ ਆ। ਤੇ ਬਾਕੀ ਥਣ ਬਹੁਤ ਚੰਗੇ ਆ, ਸਪੇਸ ਵੀ ਬਹੁਤ ਆ ਗਈ ਥਣਾਂ ਦੇ ਵਿੱਚ। ਥੋੜ੍ਹਾ ਜਿਹਾ ਆਪਾਂ ਦੂਰ ਰਹਿੰਦੇ ਹਾਂ ਕਿਉਂਕਿ ਕਈ ਵਾਰੀ ਪਸ਼ੂ ਡਰ ਜਾਂਦਾ, ਵੈਸੇ ਤਾਂ ਇੰਨਾ ਨਹੀਂ ਕਰਦੇ, ਫਿਰ ਵੀ ਓਪਰੇ ਤੋਂ ਹੋ ਜਾਂਦਾ ਗਾ। ਤੇ ਸੰਭੀ ਵੀ ਬਹੁਤ ਚੰਗੀ ਹੈਗੀ, ਕਿਸੇ ਪੱਖ ਤੋਂ ਲਿੱਸੀ ਨਹੀਂ ਹੈਗੀ, ਯਾਨੀ ਕਿ ਬਹੁਤ ਜ਼ਿਆਦਾ ਭਾਰੀ ਝੋਟੀ ਤਿਆਰ ਹੋਈ ਹੈਗੀ ਤੇ ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ। ਥਣ ਵੀ ਬਹੁਤ ਚੰਗੇ ਆ, ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਦੇ ਆ। ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ, ਡਿਟੇਲ ਆਪਾਂ ਤੁਹਾਨੂੰ ਇਹਦੀ ਸਾਰੀ ਲੈਤੀ ਹੈਗੀ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਉਸ ਤੋਂ ਬਾਅਦ ਆਪਾਂ ਦੂਜੇ ਨੰਬਰ ਤੇ ਆਹ ਝੋਟੀ ਦੀ ਗੱਲ ਕਰਦੇ ਹਾਂ। ਇਹਦੀ ਬਾਈ ਕੀ ਡਿਟੇਲ ਹੈਗੀ?
ਇਹ ਪਹਿਲਾ ਸੂਆ ਸੂੰਦੀ ਹੈ ਬਾਈ।
ਪਹਿਲਾ ਸੂਆ ਸੂੰਦੀ ਆ।
ਹਾਂ।
ਤੇ ਇਹਦੇ ਕਿੰਨੀ ਤਰੀਕ ਨੂੰ ਦਿਨ ਪੂਰੇ ਆ?
ਇਹਦੇ ਵੀ ਚਾਰ ਨੂੰ ਇੱਕ ਦਿਨ ਦੀ ਸੀਵਨ ਭਰਾਏ ਵੇ ਆ ਬਾਈ।
ਅੱਛਾ, ਇੱਕੋ ਦਿਨ ਦੀ ਸੀਮਨ ਲੱਗਿਆ ਦੋਵਾਂ ਦੇ।
ਹਾਂ
ਠੀਕ ਆ, ਅੱਠ ਨੂੰ ਹੀ ਦਿਨ ਪੂਰੇ ਦੋਵਾਂ ਦੇ ਹਨਾ।
ਹਾਂ ਹਾਂ ਹਾਂ।
ਇਹ ਵੀ ਫਿਰ ਦਿਨ ਵੱਧ ਲਿਜਾ ਸਕਦੀ ਆ ਨਾ?
ਹਾਂ ਹਾਂ, ਦਿਨ ਵੱਧ ਲੈ ਕੇ ਜਾਊਗੀ।
ਠੀਕ ਆ, ਉਨੇ ਕੁ ਦਿਨ ਇਹ ਲਿਜਾ ਸਕਦੀ ਆ ਨਾ।
ਹਾਂ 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 ਹਾਂ।
ਠੀਕ ਆ। ਤੇ ਇਹ ਯਾਨੀ ਕਿ ਆਪਣੇ ਰੋਸ਼ੇਪਨ ਚ ਆ ਗਈ ਹੈ ਨਾ?
ਹਾਂ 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 ਹਾਂ।
ਇਹਦੀ ਮਾਂ ਰੋਸ਼ੀ ਸੀਗੀ?
ਹਾਂ ਹਾਂ ਹਾਂ।
ਠੀਕ ਆ, ਆਪਣੇ ਕੋਲੇ ਸੀ ਉਹ?
ਹਾਂ ਹਾਂ, ਆਪਣੇ ਕੋਲੇ ਸੀ ਬਾਈ।
ਕਿੰਨਾ ਕੁ ਦੁੱਧ ਦਿੱਤਾ ਸੀ ਉਹਨੇ?
ਪਹਿਲੇ ਸੂਏ ਆਪਣੇ ਕੋਲੇ ਬਾਰਾਂ ਕਿਲੋ ਦਿੱਤਾ ਸੀ, ਦੂਜੇ ਸੂਏ ਆਪਾਂ ਵੇਚਤੀ, ਸੇਲ ਕਰ।
ਅੱਛਾ, ਪਹਿਲੇ ਸੂਏ ਬਾਰਾਂ ਦਿੱਤਾ ਸੀ, ਦੂਜੇ ਸੂਏ ਆਪਾਂ ਸੇਲ ਕਰਤੀ ਸੀ।
ਹਾਂ ਹਾਂ। ਹਾਂ ਹਾਂ।
ਠੀਕ ਹੈ। ਤੇ ਇਹਦੇ ਸੀਮਨ ਦਾ ਆਪ ਤਾਂ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ ਇਹ?
ਨਹੀਂ ਬਾਈ, ਆਪਾਂ ਨੂੰ ਨਹੀਂ ਪਤਾ ਹੈ।
ਉਹ ਵੀ ਨਹੀਂ ਪਤਾ।
ਹਾਂ।
ਤੇ ਜਿਹੜਾ ਇਹਦੇ ਲੱਗਿਆ ਵਾ?
ਉਹ ਵੀ ਨਹੀਂ ਸਾਂਭਿਆ ਆਪਾਂ।
ਅੱਛਾ, ਉਹ ਇਹਦਾ ਵੀ ਨਹੀਂ ਸਟਰਾ ਸਾਂਭਿਆ, ਜਾਣੀ ਲੱਗਿਆ ਤੇ ਇਹਦੇ ਵੀ ਚੰਗਾ ਹੀ ਹੋਣਾ ਹਨਾ।
ਹਾਂ। ਹਾਂ, ਚੰਗਾ ਹੀ ਲੱਗਿਆ ਵਾ।
ਠੀਕ ਹੈ।
ਤੇ ਬਾਈ ਦੁੱਧ ਦੀ ਕੀ ਉਮੀਦ ਕਰ ਸਕਦੇ ਆ ਤੂੰ ਵੀ ਕਿੰਨਾ ਕੁ ਦੇ ਸਕਦੀ ਆ?
ਬਈ ਐ ਪਹਿਲਾਂ ਨਾ ਇਹ ਅੰਦਾਜ਼ੇ ਨਾਲ ਅਗਲਾ ਲੈ ਜੇ ਦੇਖ ਕੇ ਆਪ ਦਾ, ਕੋਈ ਪਤਾ ਨਹੀਂ ਹੁੰਦਾ।
ਹਾਂ ਵੀ ਕੋਈ ਪਤਾ ਨਹੀਂ ਹੁੰਦਾ ਹਨਾ।
ਹਾਂ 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 ਹਾਂ
ਹੂੰ, ਵੀ ਆਪਦੀ ਸਮਝ ਨਾਲ ਲੈ ਜੇ ਕੋਈ। ਠੀਕ ਹੈ, ਊਂ ਜਾਣੀ ਤਿਆਰ ਚੰਗੀ ਹੋਈ ਆ ਨਾ ਇਹ ਵੀ।
ਹਾਂ ਹਾਂ, ਤਿਆਰ ਚੰਗੀ ਹੈ।
ਤੇ ਇਹਦਾ ਰੇਟ ਆਪਾਂ ਕਿੰਨਾ ਰੱਖਦੇ ਆ?
ਇਹ ਵੀ ਫੋਨ ਤੇ ਹੀ ਕਰਦੇ ਆ।
ਅੱਛਾ, ਇਹਦਾ ਰੇਟ ਵੀ ਫੋਨ ਤੇ ਹੋ ਜਾਊਗਾ, ਕੱਚੀਆਂ ਕਰਕੇ ਆ ਹਨਾ।
ਹਾਂ ਹਾਂ।
ਠੀਕ ਹੈ, ਕੱਚੀਆਂ ਕਰਕੇ ਦੋਸਤੋ ਹਜੇ ਕਿਉਂਕਿ ਦਿਨ ਦਸ ਵਾਂਗੂ ਤਾਂ ਇਹ ਲੈ ਹੀ ਜਾਣਗੀਆਂ, ਤਾਂ ਕਰਕੇ ਰੇਟ ਫੋਨ ਤੇ ਆ। ਬਾਕੀ ਕੋਈ ਪੜਦਾ ਵੀ ਹੁੰਦਾ ਚਲੋ। ਤੇ ਬਾਕੀ ਸੰਭੀ ਵੀ ਇਹ ਵੀ ਚੰਗੀ ਹੈਗੀ, ਸਿੰਗਾਂ ਦੀ ਕੁਆਲਿਟੀ ਇਹਦੀ ਵੀ ਸੋਹਣੀ ਆ, ਬਾਡੀ ਬਣਤਰ ਦੀ ਚੰਗੀ ਹੈਗੀ ਤੇ ਥਣ ਵੀ ਬਹੁਤ ਚੰਗੇ ਆ ਇਹਦੇ, ਦੇਖ ਸਕਦੇ ਹੋ ਤੁਸੀਂ। ਲੇਵਾ ਤਿਆਰ ਕਰਦੀ ਆਉਂਦੀ ਆ, ਤੋਰ ਕੇ ਆਪਾਂ ਦਿਖਾ ਦਿੰਨੇ ਆ। ਤੇ ਤੁਰਦੀ ਤਾਂ ਤੁਸੀਂ ਜੱਜਮੈਂਟ ਇਹਦੀ ਕਰ ਸਕਦੇ ਹੋ, ਚੰਗੀ ਸੰਭੀ ਹੈ ਇਹ ਵੀ ਤੇ ਥਣ ਬਹੁਤ ਸੋਹਣੇ ਆ ਇਹਦੇ ਵੀ। ਤੇ ਇੱਕ ਪਾਸੇ ਥੋੜ੍ਹੀ ਜਿਹੀ ਭਲੂਣ ਹੈਗੀ ਆ, ਬਾਕੀ ਪਿੱਠ ਪੁੜੇ ਦੀ ਕੁਆਲਿਟੀ ਇਹਦੀ ਵੀ ਚੰਗੀ ਆ, ਕੱਦ ਕਾਠ ਦੇ ਵਿੱਚ ਠੀਕ ਆ, ਇਹਨੇ ਹਜੇ ਗਰੋਥ ਕਰਨੀ ਹੈਗੀ। ਤੇ ਬਾਕੀ ਸੁਣਨ ਦੇ ਵਿੱਚ ਆਇਆ ਵੀ ਜਿਵੇਂ ਰੋਸ਼ੀਆਂ ਝੋਟੀਆਂ ਹੁੰਦੀਆਂ, ਦੁੱਧ ਨੂੰ ਚੰਗੀਆਂ ਹੁੰਦੀਆਂ ਗੀਆਂ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਆਪਦੀ ਸਮਝ ਦੇ ਨਾਲ ਖਰੀਦਣੀ ਆ। ਦੁਬਾਰੇ ਤੁਸੀਂ ਫੇਰ ਦੇਖ ਸਕਦੇ ਹੋ, ਸਿੰਗਾਂ ਦੀ ਕੁੰਡੀ ਆ, ਫੇਸ ਕੁਆਲਿਟੀ ਸੋਹਣੀ ਆ, ਬਾਡੀ ਬਣਤਰ ਚੰਗੀ ਆ, ਲਿੱਸੀ ਨਹੀਂ ਹੈਗੀ ਕਿਸੇ ਪੱਖ ਤੋਂ ਵੀ। ਤੇ ਅਡਰ ਤਿਆਰ ਕਰਦੀ ਆਉਂਦੀ ਆ ਕਿਉਂਕਿ ਹਜੇ ਦਿਨ ਕਾਫੀ ਪਏ ਹੈਗੇ। ਤੇ ਬਾਕੀ ਥਣ ਦੇਖ ਸਕਦੇ ਹੋ, ਥਣ ਵੀ ਬਹੁਤ ਸੋਹਣੇ ਹੈਗੇ, ਮੂਹਰਲਿਆਂ ਨਾਲ ਮੂਹਰਲੇ ਇੱਕੋ ਜਿਹੇ ਆ ਤੇ ਪਿਛਲਿਆਂ ਨਾਲ ਪਿਛਲੇ ਇੱਕੋ ਜਿਹੇ ਹੈਗੇ। ਤੇ ਤਸੱਲੀ ਤੁਸੀਂ ਕਰਨੀ ਆ, ਰੇਟ ਦੋਵਾਂ ਦਾ ਫੋਨ ਤੇ ਆ। ਕਈ ਵਾਰੀ ਕਿਸੇ ਨੇ ਦੋਵੇਂ ਖਰੀਦਣੀਆਂ ਜਾਂ ਇਕੱਲੀ ਇਕੱਲੀ ਖਰੀਦਣੀ ਆ ਤਾਂ ਉਹ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਤਸੱਲੀ ਇੱਥੇ ਆ ਕੇ ਕਰਿਓ, ਕਈ ਵਾਰੀ ਵੀਡੀਓ 'ਚ ਉਨੀ ਜੱਜਮੈਂਟ ਨਹੀਂ ਹੁੰਦੀ, ਕਈ ਵਾਰੀ ਮਾੜਾ ਪਸ਼ੂ ਵੀ ਚੰਗਾ ਲੱਗਦਾ ਤੇ ਕਈ ਵਾਰੀ ਚੰਗਾ ਪਸ਼ੂ ਵੀ ਮਾੜਾ ਲੱਗਦਾ। ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਿਓ ਤੇ ਫੇਰ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋਗੇ। ਬਾਕੀ ਸਾਰੇ ਪੱਖ ਤੋਂ ਸਾਫ਼ ਸੁਥਰੀਆਂ ਗੀਆਂ ਤੇ ਤਸੱਲੀ ਤੁਸੀਂ ਕਰਨੀ ਹੈਗੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜਿਹੜੀ ਉਹ ਚੌਦਾਂ ਸੱਤਰ ਦਸ ਵਾਲੀ ਆ, ਉਹਦੀ ਕੱਟੀ ਆ ਖੜੀ ਆ ਪਹਿਲੇ ਸੂਏ ਦੀ, ਇਹ ਹੈਗੀ ਆ ਸਿਕੰਦਰ ਬੁੱਲ ਦੀ। ਇਹ ਸੇਲ ਨਹੀਂ ਹੈਗੀ ਗੀ, ਇਹਦੇ ਵਾਸਤੇ ਨਾ ਕੋਈ ਫੋਨ ਲਾਇਓ, ਆਪਾਂ ਤੁਹਾਨੂੰ ਵੈਸੇ ਦਿਖਾਈ ਹੈਗੀ ਵੀ ਘਰੇਲੂ ਪਸ਼ੂ ਹੈਗੇ। ਤੇ ਬਾਕੀ ਜਿਹੜਾ ਵੀ ਨਗ ਪਸੰਦ ਆਉਂਦਾ ਗਾ, ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ। ਧੰਨਵਾਦ।